ਸੁੱਖ, ਉੱਥੇ ਕਿੰਨੇ ਕੁ ਫੁਲਕੇ ਰਹਿ ਗਏ ਆ?
ਥੋੜੇ ਰਹਿ ਗਏ ਕੋਈ ਬਸ।
ਤੇ ਦਵਿੰਦਰ ਕਿੱਥੇ ਆ?
ਭਾਬੀ ਤੇ ਨਹਾਉਣ ਡੇ।
ਨਹਾਉਣ ਡਈ ਆ?
ਹਾਂਜੀ।
ਮੈਂ ਆਖਣ ਡਈ ਸੀ ਵੀ ਸਰੋਂ ਕੋਠੇ ਤੇ ਪਈ ਆ ਤੇ ਚੱਲ ਉਹ ਵੀ ਝਾੜ ਝੂੜ ਕੇ ਤੇ ਥੱਲੇ ਲਾ ਲੈਨੇ, ਬੱਦਲ ਦਾ ਪਤਾ ਨਹੀਂ ਆਵੇ ਨਾ ਆਵੇ ਤੇ ਭਾਵੇਂ ਆ ਜੇ। ਜੇ ਮੈਂ ਸਵੇਰੇ ਕਹਿੰਦੀ ਵੀ ਸਰੋਂ ਕੁੱਟ ਲਈਏ ਤੇ ਕਹਿ ਦਿੰਦੀ ਸ਼ਾਮਾਂ ਨੂੰ, ਤੇ ਜੇ ਸ਼ਾਮਾਂ ਨੂੰ ਕਹਿੰਦੀ ਆ ਤੇ ਕਹਿ ਦਿੰਦੀ ਸਵੇਰੇ। ਤੇ ਹੁਣ ਜੇ ਬੱਦਲ ਆ ਗਿਆ ਤੇ ਉੱਤੇ ਹੀ ਉਹ ਭਿੱਜ ਭੁੱਜ ਜਾਣੀ ਤੇ ਖਰਾਬ ਹੋ ਜਾਣੀ ਚੀਜ਼ ਸਾਰੀ। ਤੇ ਵੇਖ ਲੈ ਸੁੱਖ।
ਉਹ ਚਲੋ ਕੋਈ ਗੱਲ ਨਹੀਂ ਭੂਈ, ਭਾਬੀ ਨੇ ਹੀ ਨਹਾ ਲਿਆ ਵਾ, ਮੈਂ ਤੇ ਅਜੇ ਨਹਾਉਣਾ ਵਾ। ਰੋਟੀਆਂ ਲਾ ਕੇ ਨਾ ਤੇ ਆਪਾਂ ਦੋਵੇਂ ਜਣੇ ਸਰੋਂ ਕੁੱਟ ਲੈਨੇ ਪਹਿਲਾਂ। ਅਸੀਂ ਕਿਹੜਾ ਝੱਟ ਕੁੱਟ ਲੈਣੀ, ਦੋ ਜਣੀਆਂ ਵਾ।
ਪੁੱਤ ਉਹ ਨਹੀਂ ਕੋਈ ਗੱਲ, ਕਰਨ ਨੂੰ ਤੇ ਝੱਟ ਹੀ ਸਾਰੇ ਕੰਮ ਹੋ ਜਾਂਦੇ। ਵੇਖ ਚੌਂਕੇ ਦਾ ਕੰਮ ਵੀ ਛੱਡ ਕੇ ਬੈਠੀ ਆ, ਤੇ ਜੇ ਕਵਾਂ ਤੇ ਫੇਰ ਕਹਿਣਾ ਵਾ ਵੀ ਭੂਈ ਨਹੀਂ ਚੰਗੀ। ਕੀ ਕਰਾਂ ਦੱਸ ਇਹਦਾ, ਆਹ ਹੀ ਉਹ ਹਾਲ। ਤੂੰ ਸਮਝਾ ਦੀ ਹੁਣ ਆਪੇ, ਤੇ ਜੇ ਵੇਖੀ ਗਾੜੀ ਸਿਰ ਨੂੰ ਪੈਂਦੀ।
ਉਹ ਨਾ ਟੈਨਸ਼ਨ ਲਓ ਕੋਈ। ਮੈਂ ਤਾਂ ਸੋਚਿਆ ਸੀ ਅਰੇ ਮੈਂ ਹੀ ਦੁਖੀ ਆ, ਭੂਈ ਮੇਰੇ ਨਾਲੋਂ ਵੀ ਵਿਚਾਰੀ ਜ਼ਿਆਦਾ ਦੁਖੀ ਆ।
ਅੱਛਾ, ਉਹ ਕੋਈ ਗੱਲ ਨਹੀਂ, ਭੈਣ ਭਰਾ ਕਿਹਦੇ ਕੰਮ ਨੂੰ ਹੁੰਦੇ ਆ। 2000 ਨਾਲ ਸਰ ਜੂਗਾ, ਇੰਨੇ ਕੁ ਪਏ ਹੋਣੇ ਆ। ਫੜਾਵਾਂ ਘਰੇ ਹੀ? ਕੋਈ ਨਹੀਂ ਯਾਰ, ਤੂੰ ਸਰ ਲਾ ਜੇ ਤੇਰਾ ਸਰਦਾ ਤੇ। ਹੈਗੇ ਪਏ ਘਰੇ ਪੈਸੇ, ਮੈਂ ਦੇ ਦਿੰਦਾ ਲਿਆ ਕੇ। ਸੁੱਖ।
ਹਾਂਜੀ ਵੀਰ ਜੀ।
ਦਵਿੰਦਰ ਕਿੱਥੇ ਆ?
ਭਾਬੀ ਜੀ ਤੇ ਨਹਾਉਣ ਡੇ।
ਅੱਛਾ, ਜਾਣਾ ਤਾਂ ਨਹੀਂ ਕਿਤੇ? ਸੱਜਰੇ ਨਹਾਉਣ ਲੱਗ ਪਈ ਅੱਜ?
ਪਤਾ ਨਹੀਂ।
ਚੱਲ ਠੀਕ ਆ। ਪੈਸੇ ਤੇ ਘਰ ਹੈਗੇ ਆ, ਹੁਣ ਪਤਾ ਨਹੀਂ ਰੱਖੇ ਕਿੱਥੇ ਇਹਨੇ। ਹੁਣ ਆਪ ਨਹਾਉਣ ਡਈ ਆ। ਇਹਦਾ ਹੀ ਪਰਸ ਵੇਨਾ ਹੁਣ। ਪੈਸੇ ਤਾਂ ਲੁਕਾ ਲਕੂ ਕੇ ਰੱਖੇ ਹੋਣੇ ਨੇ ਕਿਤੇ ਇਹਨੇ। ਆ ਪਿਆ। ਆਹ ਦਵਾਈਆਂ ਲਿਆਉਣੀ। ਹੈਗੇ, ਹੈਗੇ, ਹੈਗੇ। ਵੇਖ, ਉਦਾਂ ਕਹਿੰਦੀ ਮੇਰੇ ਕੋਲ ਪੈਸੇ ਆ ਨਹੀਂ, ਦਵਾਈ ਲਿਆਉਣੀ ਮੇਰੇ ਕੋਲ, ਤੇ ਆਹ ਵੇਖ ਕਿੱਦਾਂ ਲੁਕਾ ਕੇ ਰੱਖੇ ਆ। ਚੱਲ ਉਹਦਾ ਤਾਂ ਸਾਰਾ ਵਿਚਾਰੇ ਦਾ।
ਹਾਏ ਹਾਏ, ਘੰਟੀ ਕੌਣ ਵਜਾਉਣ ਡਿਆ ਵਾ? ਵੇਖਾਂ ਤੇ ਸਹੀ। ਹਾਏ ਹਾਏ, ਗਰਕ ਜਾਣਾ, ਇੱਥੇ ਵੀ ਆ ਗਿਆ ਈ ਕੁੜੀ ਦੇ ਮਗਰ ਹੀ।
ਹਾਏ ਹਾਏ, ਸਾਈਕਲ ਤੇ ਕੌਣ ਆਉਂਦਾ ਘੰਟੇ ਦੀ ਹੁੰਦਾ? ਲੱਲਾ ਨਸ਼ੇੜੀ ਅੰਤਰਾ ਆ ਗਈ ਪਿੱਛੇ ਪਿੱਛੇ। ਕੁੜੀ ਆਈ, ਇਹਨੇ ਤੇ ਮਗਰ ਆਉਣਾ ਹੀ। ਕੱਖ ਨਹੀਂ ਹਾਲ ਇਹਨਾਂ ਦਾ। ਹੁਣ ਤੇਰਾ ਸਾਡੇ ਮੁੰਡਿਆਂ ਨੂੰ ਨਾ ਵਿਗਾੜਦੇ, ਇਹਨੇ ਤੇ ਇੱਥੇ ਗਿੱਝ ਜਾਣਾ ਇੱਕ ਵਾਰੀ ਆ ਗਿਆ ਤੇ।
ਹਾਏ ਹਾਏ ਵੇ, ਵੇ ਤੇਰੇ ਪੈਰ ਥੱਲੇ ਨਹੀਂ ਲੱਗਣ ਡੇ ਤੇ ਤੂੰ ਸਾਈਕਲ ਕਿੱਦਾਂ ਚੁੱਕ ਲੈ ਆਇਆ ਵਾਂ?
ਸਤਿ ਸ੍ਰੀ ਅਕਾਲ।
ਆਨ ਮੂੰਹ ਕਰ। ਹਾਏ ਵੇ, ਵੇ ਕਿਤੇ ਸਤਾ ਖਾਨਾ ਵੇ, ਜਲੂਸ ਕੱਢਣਾ ਮੇਰਾ ਵੇ, ਮੇਰੇ ਮਗਰ ਇੱਥੇ ਤੇਰੇ ਆ ਜਾਣਾ ਕਿਸੇ ਨੇ।
ਓ ਭੂਆ, ਤੇਰਾ ਦਿਮਾਗ ਹੈ ਨਹੀਂ ਮਾਸਾ ਵੀ? ਘਰ ਆਏ ਗਏ ਨੂੰ ਪਾਣੀ ਪੂਣੀ ਤੇ ਪੁੱਛ ਲਿਆ ਕਰ ਤੂੰ।
ਚੱਲ।
ਵੇਖਾਂ ਘਰ ਕੱਢੇ ਪਿੰਨੀਆਂ ਲੈ ਕੇ ਆਇਆ ਮੈਂ, ਤੈਨੂੰ ਪਾਣੀ ਤਾਂ ਨਹੀਂ ਪੁੱਛਣਾ।
ਹਾਏ ਹਾਏ ਵੇ, ਆ ਕਿਹਦਾ ਸਾਈਕਲ ਚੁੱਕ ਲਿਆਂਦਾ? ਨਿਆਣੇ ਦੀ ਬੋਤਲ ਈ ਓ ਆ ਵੀ। ਹਾਏ ਵੇ, ਮੁੰਡੇ ਦਾ ਕੀ ਕਰਾਂ?
ਮਾਸੀ, ਸਾਈਕਲ ਕਿਹਦਾ ਵਾ?
ਨਹੀਂ, ਮੈਨੂੰ ਪਤਾ ਹੋਵੇ ਤੇ ਮੈਨੂੰ ਕੀ ਲੋੜ ਇੰਨਾ ਰੌਲਾ ਪਾਉਣ ਦੀ ਕਿਹਦਾ ਵਾ ਸਾਈਕਲ। ਕੀ ਪਤਾ ਹੁਣ ਕਿਹਦਾ ਚੁੱਕ ਲਿਆਇਆ ਵਾ ਤੇ ਵੇਖ ਲਾ ਪੈਰ ਉਹਦੇ ਥੱਲੇ ਨਹੀਂ ਉਹ ਲੱਗਣ ਡਏ ਜ਼ਮੀਨ ਨਾਲ।
ਹਾਏ ਮਾਸੀ, ਗੱਲ ਸੁਣ, ਨਵਾਂ ਹੀ ਸਾਈਕਲ ਹੀ ਉਹ, ਅਜੇ ਸਟਿੱਕਰ ਵੀ ਨਹੀਂ ਲੱਥੇ। ਕਿਸੇ ਦਾ ਲਿਆਏ ਹੀ ਚੁੱਕ ਕੇ। ਇਹਨੇ ਕੱਢਣਾ ਹੀ ਸਾਡੇ ਘਰ ਦਾ ਜਲੂਸ, ਕਿਸੇ ਨੇ ਪਿੱਛੇ ਆ ਜਾਣਾ ਇੱਥੇ ਤੱਕ।
ਨਹੀਂ, ਓਦਾਂ ਭੂਆ ਦਾ ਚੇਤਾ ਨਹੀਂ ਆਉਂਦਾ ਤੇ ਏਦਾਂ ਵੇਖ ਪਤਾ ਨਹੀਂ ਕਿਹਦਾ ਚੁੱਕ ਲਿਆਇਆ ਈ ਉਹ ਤੇ ਨੱਠਾ ਮਗਰੇ ਹੀ ਕੁੜੀ ਦੇ, ਵੇਖ ਜਿੱਦਾਂ ਕਿਤੇ।
ਮਾਸੀ, ਸਾਈਕਲ ਹੀ ਉਹ ਕਿਸੇ ਦਾ, ਤੈਨੂੰ ਮੈਂ ਦੱਸ ਦਿੰਨੀ ਆ।
ਤੇ ਕੀ ਕਰਾਂ ਫਿਰ ਮੈਂ ਹੁਣ?
ਤੇ ਕਿਸੇ ਨੇ ਜਾਣਾ ਹੀ ਪਿੱਛੇ ਪਹੁੰਚ। ਇਹਨੂੰ ਖਵਾਲ ਪਿਆਲ ਲਾ, ਜੋ ਖਵਾਲਣਾ ਪਿਆਣਾ, ਚਾਹ ਪਾਣੀ ਪਿਆਲ ਤੇ ਇਹਨੂੰ ਇੱਥੋਂ ਕੱਢ ਦੇ, ਨਹੀਂ ਤੇ ਸਾਡੇ ਘਰਾਂ ਦੀ ਬਦਨਾਮੀ ਰੱਜ ਕੇ ਹੋਣੀ ਉਹ, ਤੈਨੂੰ ਮੈਂ ਦੱਸਤਾ ਹੀ ਉਹ।
ਜਲੂਸ ਕਢਾਉਣਾ ਇਹਨੇ। ਨਹੀਂ, ਇਹਨੇ ਮੈਨੂੰ ਉਹ ਗੱਲ ਵਾ ਵੀ ਬੁਰੀ ਬਣਾਉਣਾ ਥਾਂ ਥਾਂ ਤੇ।
ਇਹ ਕੁੜੀ ਦੇ ਮਗਰ ਆਇਆ ਹੀ ਗਰਕ ਜਾਣਾ, ਅੱਗੋਂ ਪਿੱਛੋਂ ਕਦੀ ਆਇਆ ਨਹੀਂ।
ਵੇਖਾਂ ਕਿੱਡਾ ਸੋਹਣਾ ਸਾਈਕਲ ਈ ਉਹ ਤੇ।
ਸੁੱਖ ਨੀ ਸੁੱਖ, ਕਿੱਥੇ ਮਰੀ ਆ?
ਤੂੰ ਇੱਥੇ ਵੀ ਆ ਗਿਆ ਮਗਰੇ ਹੀ। ਠੀਕ ਹੈ,
ਤੇਰੇ ਚਪੇੜਾਂ ਪੈਣੀਆਂ ਤੇਰੇ, ਤੂੰ ਕਿੱਦਣ ਦੀ ਆ ਕੇ ਬੈਠੀ ਆ ਉੱਥੇ, ਤੈਨੂੰ ਮੇਰਾ ਮਾਸਾ ਫਿਕਰ ਨਹੀਂ ਹੈਗਾ?
ਤੇ ਕਾਹਦਾ ਫਿਕਰ ਹੋਣਾ ਹੈ? ਜਿੰਨਾ ਕੁ ਤੂੰ ਫਿਕਰ ਕਰਦਾ ਰਿਹਾ ਉਹਨਾਂ ਕੀ ਹੋਣਾ ਵਾ?
ਉਹ ਜਿੰਨਾ ਮੈਂ ਫਿਕਰ ਕਰਦਾ ਦੁਨੀਆ ਤੇ ਕਿਸੇ ਨੇ ਨਹੀਂ ਕਰਨਾ ਇੰਨਾ ਤੇਰਾ।
ਚੱਲ ਚੱਲ, ਕਹਿਣਾ ਤੇ ਤੇਰੇ ਕੋਲ ਖਲੋਤਾ ਨਹੀਂ ਜਾਣ ਡਿਆ, ਸਵੇਰੇ ਕਿਤੇ ਟੱਲੀ ਹੋਇਆ ਫਿਰਨ ਡਿਆ ਆ।
ਤੂੰ ਚੱਲ, ਮੈਂ ਤੈਨੂੰ ਲੈਣ ਆਇਆ ਵਾਂ, ਪਿੰਡ ਚੱਲੀਏ, ਰੋਟੀ ਦੀ ਬੜੀ ਤੰਗੀ ਆ ਮੈਨੂੰ।
ਬੰਦਿਆ ਰੋਟੀ ਖਾ ਤੇ ਜਾ।
ਲੈ ਬਸ ਤੇਰੀ ਘਾਟ ਹੀ ਪੂਰੀ ਹੋ ਗਈ ਆ।
ਅਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵੇ ਅੰਤਰੇ, ਤੇਰੇ ਤੇ ਪੈਰ ਨਹੀਂ ਥੱਲੇ ਲੱਗਣ ਡੇ, ਇਹਨੂੰ ਫੜੀ ਜਾਣਾ, ਛੱਡ ਦੇ ਇਹਨੂੰ।
ਆ ਵੇ ਹਾਂ, ਸਹੀ ਤੇ ਖਲੋਤਾ ਵਾਂ।
ਕਿੱਥੇ ਖਲੋਤਾ ਸਹੀ? ਆਪਣੇ ਪੈਰਾਂ ਤੇ ਖੜੇ ਹੋ ਕੇ ਦੱਸ ਚੰਗੀ ਤਰ੍ਹਾਂ ਵੀ ਮੈਂ ਖਲੋ ਜਾਨਾ ਵਾਂ। ਆ ਲੱਲਾ, ਮੈਂ ਦੱਸਿਆ ਸੀ ਮਾਤਾ ਨੂੰ ਵੀ ਜੇ ਕੁੜੀ ਆਈ ਇਹਨੇ ਮਗਰੇ ਆਉਣਾ ਵਾ, ਹੁਣ ਨਹੀਂ ਇਹ ਜਾਂਦਾ। ਸਾਂਭੋ, ਅਸੀਂ ਤਾਂ ਅੱਗੇ ਨੀ ਕੰਜਰਖਾਨੇ ਮੁੱਕਣ ਡਏ।
ਉਹ ਨਹੀਂ ਨਹੀਂ ਭਾਬੀ, ਇਹਨੇ ਅੱਜ ਹੀ ਚੱਲ ਜਾਣਾ ਹੈ। ਵੇਖੀ ਨੂੰ ਮੈਂ ਕੱਲ ਦੀ ਕਿੱਦਾਂ ਇੱਥੋਂ
ਤੈਨੂੰ ਨਾਲ ਲੈ ਕੇ ਜਾਣਾ ਮੈਂ।
ਐਵੇਂ ਨਾਲ ਲੈ ਕੇ ਜਾਣਾ ਵਾ।
ਵੇ ਕਿਹਦੇ ਨਾਲ ਆਇਆ ਵਾ ਤੇ ਕਾਹਤੇ ਆਇਆ ਵਾ?
ਆਉਣਾ ਕਾਤੇ ਯਾਰ, ਉਹਨੀ ਗੱਡੀ ਆਪਣੀ ਤੇ ਆਏ ਆ।
ਗੱਡੀ ਤੇ ਆਏ?
ਆਹੋ, ਗੱਡੀ ਤੇ ਆਇਆ, ਇੱਥੇ ਤੁਰ ਕੇ ਆਇਆ ਹੋਣਾ ਇਹਨੇ ਗੱਡੀ ਆ ਤੇ।
ਹਾਏ ਹਾਏ, ਵੇਖਾਂ ਸਹੀ ਕਿਹੜੀ ਗੱਡੀ ਲੈ ਕੇ ਆਇਆ ਵਾ।
ਬੰਦਿਆਂ ਕੋ ਤੇ ਨਿਕਲ ਜਾ ਇੱਥੋਂ, ਮੈਂ ਨਹੀਂ ਜਾਣਾ ਹੁਣ ਇੱਥੋਂ।
ਮੇਰੇ ਕੋਲ ਚਪੇੜਾ ਨਾ ਖਾ ਲਈ, ਸਾਰੇ ਰਿਸ਼ਤੇਦਾਰਾਂ ਦੇ ਤੈਨੂੰ ਲੱਭਦਾ ਆਇਆ, ਬੈਠੀ ਆ ਕੇ ਤੂੰ ਭੂਆ ਕੋ ਇੱਥੇ। ਕਿੰਨਾ ਕੁ ਚਿਰ ਰਹੇਂਗੀ ਭੂਆ ਕੋ ਤੂੰ? ਤੈਨੂੰ ਮੇਰਾ ਨਹੀਂ ਫਿਕਰ ਹੈਗਾ?
ਨਹੀਂ, ਮੈਨੂੰ ਹੈ ਨਹੀਂ ਫਿਕਰ ਫੁਕਰ।
ਤੇਰੀਆਂ ਗੱਲਾਂ ਦੇ ਚਪੇੜਾਂ ਮਾਰਾਂ ਤੇਰੀਆਂ ਤੇ।
ਉਹ ਦਾੜੀ ਆਈ ਮੂੰਹ ਤੇ, ਅਕਲ ਕਰ ਲਿਆ ਕਰੋ ਕੁਛ ਤੁਸੀਂ।
ਲੈ ਇਹਨੂੰ ਤੇ ਵਾ ਤੈਨੂੰ ਤਾਂ ਫੋਨ ਦਾ ਵੀ ਨਹੀਂ ਪਤਾ ਤੈਨੂੰ ਕਿਤੇ, ਤੇਰੀ ਤੇ ਬੁੱਧੀ ਭ੍ਰਿਸ਼ਟ ਹੋਈ ਆ।
ਇਹਨੂੰ ਵੀ ਹੈਗੀ ਜੇ ਆਪਣੀ ਇੱਜ਼ਤ ਪਿਆਰੀ ਕਿਤੇ।
ਮੈਂ ਨੀ ਉਹ ਕੁੜੀ ਨੂੰ ਘਲਾਉਣਾ, ਤੇ ਰੋਟੀ ਪਾਣੀ ਖਾ ਤੇ ਨਿਕਲਾ ਸਾਈਕਲ ਕਿ ਜਿੱਦਾਂ ਲੈ ਨਾ ਉਹਦਾ ਮਗਰ ਆ ਜਾਣਾ ਈ ਓ।
ਸਾਈਕਲ ਆਪਣਾ ਵਾ, ਨਾਲੇ ਕੁੜੀ ਮੈਂ ਲੈ ਕੇ ਜਾਣੀ ਆ, ਕੁੜੀ ਤੁਹਾਡੀ ਆ।
ਲੈ
ਆਪਣਾ ਤੇ ਤੇਰਾ ਸਾਈਕਲ ਹੈ ਨਹੀਂ ਆ, ਕਿਹਦਾ ਵਾ?
ਮਿਹਨਤ ਕਰਕੇ ਲਿਆ ਵਾ, ਤੁਹਾਡੇ ਵਾਂਗੂ ਥੋੜਾ ਵਾ।
ਕਿਹਦਾ ਲੈ
ਨਾ ਬੜੀ ਮਿਹਨਤ ਕਰਦਾ, ਰੋਜ਼ ਹੀ 4-5 ਹਜ਼ਾਰ ਰੁਪਇਆ ਅਮਨ ਕਮਾ ਕੇ ਲਿਆਉਂਦਾ, ਅਗਲੇ ਦਾ ਬਿਜ਼ਨਸ ਇਦਾਂ ਦਾ।
ਵਿਆਹ ਮੱਥੇ 'ਤੇ ਮਰਵਾਉਣਾ ਵਾ ਇਹਨੂੰ, ਪੰਗੇ ਲਈ ਜਾਂਦਾ ਇਹਦੇ ਨਾਲ।
ਸੁੱਖ, ਇਹਨਾਂ ਸਿਰ ਖਪਾਉਣ ਦਾ ਕੋਈ ਫਾਇਦਾ ਨਹੀਂ। ਇਹਨੂੰ ਪਾਣੀ ਧਾਣੀ ਪਿਆਓ, ਰੋਟੀ ਖਵਾਓ ਤੇ ਇੱਥੋਂ ਕੱਢੋ। ਮਗਰ ਆ ਗਿਆ ਨਾ ਕੋਈ ਸਾਈਕਲ ਵਾਲਾ ਤੇ ਬਦਨਾਮੀ ਹੋ ਜਾਣੀ ਹੈ।
ਚੱਲ ਬਹਿ ਜਾ ਹੁਣ ਇੱਥੇ ਬਹਿ ਬਹਿ, ਰੋਟੀ ਦੇਈ ਮੈਨੂੰ।
ਰੋਟੀ ਪਾਣੀ ਖਵਾਓ ਤੇ ਇਹਨੂੰ ਤੋਰੋ।
ਉਦੋਂ ਦਾ ਆਕੜਿਆ ਇੱਥੇ ਵੀ ਤੂੰ ਇਹਨੂੰ ਬਾਲ ਇੱਥੇ ਨੂੰ।
ਬੜਾ ਵਧੀਆ ਕੀਤਾ ਵਾ ਇਹ। ਨਵਾਂ ਹੀ ਲੱਗਦਾ ਵਾ। ਆਹੋ।
ਅੰਤਰਾ ਕਹਿੰਦਾ ਮੈਂ ਗੱਡੀ ਤੇ ਆਇਆ, ਆਹ ਗੱਡੀ ਤੇ ਆਇਆ ਈ ਓ।
ਆਹ ਕਿਹਦਾ ਵਾ?
ਵੇ ਮੈਨੂੰ ਤੇ ਆਪ ਨਹੀਂ ਪਤਾ। ਉਹ ਆਇਆ ਈ ਓ ਅਮਨ, ਸੁੱਖ ਦਾ ਭਰਾ, ਤੇ ਕਹਿੰਦਾ ਮੈਂ ਕਿਹਾ ਕਾਹਤੇ ਆਇਆ ਨਖੱਤਿਆ? ਕਹਿੰਦਾ ਗੱਡੀ ਤੇ।
ਨਵਾਂ ਲਿਆ ਉਹਨੇ?
ਨਹੀਂ ਮੈਂ ਮਰ ਜਾ, ਆਹ ਨਵਾਂ ਲੈਣ ਦੀ ਔਕਾਤ ਕਿੱਥੇ ਆ?
ਕਿੰਨੇ ਪਕੜੇ ਆਵੇ ਟਾਇਰ?
ਵੇ ਕਿਸੇ ਦਾ ਚੁੱਕ ਲਿਆਇਆ ਅੰਤਰਿਓ, ਕੋਈ ਮਗਰ ਨਾ ਆ ਜੇ। ਹਾਏ ਵੇ ਇਹਨੂੰ ਤੋਰੋ ਨਖੱਤੇ। ਆ ਤੇ ਕਿਸੇ ਦਾ ਨਵਾਂ ਸਾਈਕਲ ਈ ਓ। ਹਾਏ ਨੀ ਇਹਨੇ ਚੰਦ ਚਾੜਨਾ ਇਹਨੇ ਸਾਡੀ।
ਆਪਣਾ ਹੀ ਲਿਆਂਦਾ ਹੋਣਾ ਵਾ।
ਆਪਣਾ ਨਾ ਕਿੱਥੇ ਹੈਗਾ ਇਹਨੇ ਜੋਗੇ, ਭੁੱਖ ਨਾਲ ਤੇ ਨੱਚਣ ਡਈ ਇੱਥੇ ਨੰਗ।
ਅੰਦਰ ਲਾ ਲਾ ਫਿਰ।
ਹਾਂ ਬੱਲੇ ਤੇਰੇ, ਅੰਦਰ ਲਾ ਲਾ। ਉਹ ਜੋ ਬੰਦਾ ਨੱਕ ਕਟਾਵਾਂ ਮੈਂ ਆਪਣੇ ਬੰਦੇ ਦਾ, ਅਗਲਿਆਂ ਦੇ ਆਣ ਕੇ ਛੱਡਣਾ ਨਹੀਂ ਇਹਨੂੰ।
ਚਲਾ ਕੇ ਵੇਖ ਚਲਾ ਕੇ ਵੇਖ ਲਈਏ।
ਲੁਕਾ ਨਾ ਭਰਾਵਾ, ਆ ਤੁਹਾਡੀਆਂ ਉਹਨਾਂ ਨੇ ਆਣ ਕੇ ਖਾਖਾਂ ਪਾੜ ਦੇਣੀਆਂ ਜੇ ਕਿਤੇ ਪਤਾ ਲੱਗ ਗਿਆ ਤੇ ਕਿਸੇ ਦਾ ਨਵਾਂ ਲੈ ਰਹਿਣ ਦੋ ਇਹਨੂੰ, ਉਹਨੂੰ ਕੱਢਾਂ ਮੈਂ।
ਚਲ ਆ ਜਾ, ਰਹਿਣ ਦੇ।
ਹਾਏ ਅੰਤਰਾ ਕਿਸੇ ਦਾ ਨਵਾਂ ਹੀ ਲੈ ਆਈ ਓ। ਹਾਂ ਹਾਏ
ਵੇ ਨਖੱਤਿਆ ਵੇ ਆ ਤੇਰਾ ਕੀ ਹਾਲ ਵਾ, ਤੂੰ ਕਿਤੇ ਆ ਤੈਨੂੰ ਤੇ ਕੋਈ ਵਰਜਣ ਵਾਲਾ ਵੀ ਨਹੀਂ ਹੈਗਾ ਉੱਥੇ। ਕੁੜੀ ਮੈਂ ਨਾ ਲਿਆਉਂਦੀ ਤੇ ਕੁੜੀ ਦੀ ਤੇ ਉਹ ਗੱਲ ਵੀ ਜਾਨ ਜਿਹੜੀ ਸੂਲੀ 'ਚ ਟੰਗੀ ਸੀ ਉੱਥੇ। ਮੇਰੀ ਗੱਲ ਸੁਣ ਵੇ, ਤੇਰੇ ਵੱਲ ਵੇਖ ਕੇ ਤੇ ਕਿਤੇ ਮੈਨੂੰ ਹੌਲ ਪੈਣ ਡਏ ਆ, ਤੇਰੇ ਵਰਗੇ ਜਿਹੜੇ ਕਮਾਈ ਧੰਦਾ ਆਪਣੇ ਕਿਤੇ ਐ ਜਬ।
ਚੰਗੀ ਭਲੀ ਤੇ ਹੈਗੀ, ਹੌਲ ਪੈਣ ਡੇ ਆ ਕੰਮ ਕਰਨ ਨੂੰ। ਮੇਰੀ ਭੈਣ ਲੈਣਤੀ ਇੱਥੇ ਆ, ਤੇਰੀ ਨਹੁੰ ਦੇ ਹੱਥ ਨਾ ਮੈਲੇ ਹੋ ਜਾਣ ਕਿਤੇ।
ਇਹਦੀ ਜੀਭ ਵੇਖ ਕਿੱਦਾਂ, ਇਹ ਤੈਨੂੰ ਪਤਾ ਨਾ ਮੇਰੀ ਦਾ, ਤੇ ਤੈਨੂੰ ਇਹ ਨਹੀਂ ਪਤਾ ਵੀ ਆਪਣਾ ਘਰ ਕਿੱਦਾਂ ਚਲਾਉਣਾ, ਕੀ ਕਰਨਾ।
ਐਵੇਂ ਆਹ ਵੇਖ ਉਹਦੇ ਮੂੰਹ ਵੱਲ ਵੇਖ, ਵਿਚਾਰੀ ਨੂੰ ਕੰਮ ਕਰਨ ਨੂੰ ਤੂੰ ਲਿਆਂਦਾ ਇੱਥੇ।
ਨਹੀਂ, ਉੱਥੇ ਤੇ ਇਹਨੇ ਮੈਨੂੰ ਕੰਮ ਵਾਲੀਆਂ ਲਾ ਕੇ ਦਿੱਤੀਆਂ ਸੀ, ਸਾਰਾ ਸਾਰਾ ਦਿਨ ਕਿਤੇ ਘਰ ਨਹੀਂ ਵੜਦਾ।
ਵੇ ਕਿੱਦਾਂ ਕਿਤੇ ਸੁੱਖਣਾ ਸੁੱਖ ਸੁੱਖ ਕੇ ਤੈਨੂੰ ਲਿਆ ਤੇ ਤੂੰ ਆ ਸਾਡੀ ਆਹ ਕਦਰ ਡਿਆ ਪਾਉਣ ਤੂੰ।
ਅਮਨ, ਸੱਚੀ ਸੱਚੀ ਦੱਸ, ਸਾਈਕਲ ਕਿਹਦਾ ਲਿਆਂਦਾ?
ਆਪਣਾ ਲਿਆਂਦਾ ਵਾ, ਤੈਨੂੰ ਪਤਾ ਨਹੀਂ ਮੈਂ ਕੰਮ ਕਰਦਾ ਵਾਂ।
ਆਪਣਾ ਤੇ ਤੂੰ ਲਿਆਉਣ ਜੋਗਾ ਨਹੀਂ ਆ।
ਵੇਖਾਂ ਵੇਖਾਂ ਕਿਤੇ ਜੀਭ ਇਹਦੀ ਵੇਖ ਕਿੱਦਾਂ ਚੱਲਦੀ ਇਹਦੀ।
ਮੈਂ ਤੇ ਆਨੀ ਆ ਬਹੁਤੀਆਂ ਗੱਲਾਂ ਨਾ ਕਰੋ ਤੇ ਕੱਢੋ ਇਹਨੂੰ, ਕੱਢਣ ਦੀ ਕਰੋ। ਇੱਥੇ ਬਾਲ ਕੇ ਬਹਿ ਗਈਆਂ ਜੇ, ਹੁਣੇ ਕੋਈ ਮਗਰ ਆ ਗਿਆ ਤੇ ਜਲੂਸ ਤੇ ਨਿਕਲ ਜਾਣਾ ਸਾਡੇ ਘਰ ਦਾ।
ਤੇ ਨਹੀਂ ਤੇ ਭਾਬੀ ਤੇਰੇ ਘਰ ਆਇਆ ਮੈਂ, ਆਪਣੀ ਭੂਆ ਦੇ ਘਰ ਆਇਆ ਵਾਂ, ਤੇਰੇ ਤੋਂ ਪਹਿਲਾਂ ਘਰ ਆ ਮੇਰਾ।
ਬੱਲੇ ਵੇ ਤੇਰੇ। ਅੱਛਾ ਮੇਰਾ ਵੀ ਪੂਰਾ ਹਿੱਸਾ ਵਾ ਲੱਗਾ ਮਹਾਂ ਜੇ ਆ ਭੂਆ।
ਹਿੱਸਾ ਤੈਨੂੰ ਦੇ ਕੇ ਨਾ ਤੋਰੀਏ ਹੁਣ ਤੈਨੂੰ ਹਿੱਸਾ ਇੱਥੋਂ।
ਹਾਏ
ਕੰਮ ਨੂੰ
ਆ ਸੁਣ ਲਾ,
ਹਾਏ।
ਮੇਰੀ ਭੈਣ ਲੈਣਤੀ ਤੁਸੀਂ ਇੱਥੇ।
ਮੇਰੀ ਗੱਲ ਸੁਣ ਲਾ, ਤਿੱਤਰ ਹੋ ਜਾ ਇੱਥੋਂ, ਤੇ ਕੁੜੀ ਨੇ ਕਿਤੇ ਨਹੀਂ ਜਾਣਾ ਤੇਰੇ ਨਾਲ।
ਜਾ ਨਹੀਂ ਹੋ ਜਾਂਦੇ।
ਨਹੀਂ ਚੱਲ, ਮੈਂ ਮੇਰੀ ਗੱਲ ਸੁਣ, ਚੱਲ ਮੈਂ ਵੀ ਨਾਲ ਚੱਲਦੀ ਚੱਲ।
ਸੁੱਖ ਖਬਰਦਾਰ ਜੇ ਇੱਥੋਂ ਬਾਹਰ ਦਲੀਜਾਂ ਤੋਂ ਪੈਰ ਪੁੱਟਿਆ ਤੇ ਇਹਨੂੰ ਕਰ, ਇਹ ਜਾਵੇ ਉੱਥੇ।
ਆਹੋ ਤੂੰ ਚੱਲ ਚੱਲ।
ਅੰਤਰਿਆ ਤੇ ਢਾਣੀਆਂ ਆਉਂਦੀਆਂ ਮਨ ਸਵੰਨੀਆਂ, ਕੁੜੀ ਤੂੰ ਕੱਲੀ ਛੱਡੀ ਇੱਥੇ, ਸ਼ਰਮ ਨਾਲ ਨੱਕ ਡੋਬ ਕੇ ਮਰ ਜਾ ਕਿਤੇ। ਚੱਲ ਨਿਕਲ ਇੱਥੋਂ ਚੱਲ।
ਉਹ ਕੋਈ ਗੱਲ ਨਹੀਂ ਭਾਬੀ, ਏਦਾਂ ਇਹਨੇ ਵੀ ਨਹੀਂ ਜਾਣਾ।
ਇਹਨੂੰ ਹਟਾ, ਇਹਨੂੰ ਕੋ ਅਕਲ ਉਕਲ ਦਿਆ ਕਰੋ ਇਹਨੂੰ ਕਿ ਨਹੀਂ?
ਦਵਿੰਦਰ ਜਾ ਤੂੰ ਜਾ ਕੇ ਨਾ ਰੋਟੀ ਖਾਣੀ ਆ?
ਆਹੋ ਖਾਣੀ ਆ ਗਏ, ਕਿੰਨੇ ਦਿਨ ਹੋ ਗਏ ਆ।
ਆਹੋ ਦੋ ਇਹਨੂੰ ਪਨੀਰ ਦੀ ਸਬਜ਼ੀ ਬਣਾ ਕੇ ਤੇ ਮੁੜ ਕੇ ਆ ਗਏ ਨਾ ਅਗਲੇ ਮਗਰ।
ਭੈਣ ਤੂੰ ਲਾ ਰੋਟੀ, ਇਹਨਾਂ ਦੇ ਹੱਥ ਦੀ ਨਹੀਂ ਖਾਣੀ ਮੈਂ।
ਮੈਂ ਹੀ ਲਾਈਆਂ ਵਾ।
ਉਦਣ ਦੀ ਨਹੀਂ, ਉਦਣ ਦੀ ਕਿਹਦੇ ਹੱਥ ਦੀ ਖਾਣ ਡਿਆ ਹੈ?
ਮੂੰਹ ਵੇ ਮਾਸਾ ਕੁ ਜਿੰਨਾ ਕੱਢ ਲਿਆ, ਕੀ ਪਤਾ ਭੁੱਖ।
ਤੇ ਫਿਰ ਇੱਥੇ ਉਹਨੂੰ ਕਿਉਂ ਕਾਤੋਂ ਰੱਖਿਆ ਤੁਸੀਂ?
ਅਸੀਂ ਰੱਖਿਆ, ਉਹਨੇ ਰੋਂਦੀ ਨੇ ਫੋਨ ਲਾਇਆ ਸੀ ਅੰਤਰਿਆ ਮਗਰੋਂ ਜਿਨ੍ਹਾਂ ਕੋ ਪੈਸੇ ਲਏ ਉਹ ਘਰ ਆਉਂਦੇ ਆ। ਕੱਲ ਨੂੰ ਕੋਈ ਊਚ ਨੀਚ ਹੋ ਗਈ ਤੇ ਅਸੀਂ ਮੂੰਹ ਜੋਗ ਵਿਖਾਉਣ ਜੋਗੇ ਨਹੀਂ ਰਹਿਣਾ।
ਤੈਨੂੰ ਪਤਾ ਮੈਂ ਕਿਉਂ ਲਿਆਂਦਾ ਇਹਨੂੰ? ਤੈਨੂੰ
ਉਹ ਮੈਂ ਹੈਗਾ ਵਾਂ, ਉੱਚ ਨੀਚ ਹੋਣ ਦਿੰਦਾ ਮੈਂ?
ਬੱਲੇ ਤੇਰੇ, ਇਹੋ ਜਿਹੇ ਭਰਾ ਹੋਣ ਨਾ ਫਿਰ ਤੇ ਭੈਣਾਂ ਦਾ ਹੋ ਗਈ ਰਕਸ਼ਾ, ਕਿਸੇ ਨੇ ਨਹੀਂ ਕਰਨੀ। ਹੱਦ ਹੋਈ ਤੇਰੇ ਵਾਲੀ।
ਨਹੀਂ ਹਾਂ ਤੂੰ ਛੱਡਣੀ ਕਿ ਨਹੀਂ? ਉਦੋਂ ਤੂੰ ਮੈਨੂੰ ਆਂਦਾ ਸੀ ਛੱਡ ਦੂੰਗਾ, ਸਾਰੀ ਸ਼ਰਾਬ ਛੱਡ ਦੂੰ, ਮੈਂ ਪੀਣੀ ਨਹੀਂ, ਤੇ ਹੁਣ ਕਿਉਂ?
ਉਹ ਮੇਰੀ ਗੱਲ ਸੁਣ ਲਓ,
ਆ ਭੂਆ ਛੱਡ ਦੂੰਗਾ, ਅੱਜ ਤੋਂ ਬਾਅਦ ਨਹੀਂ ਪੀਂਦਾ,
ਲੈ
ਲੈ
ਜਾ ਵਾਅਦਾ ਤੇਰੇ ਨਾਲ।
ਮੈਂ ਆਨੀ ਇਹਦੇ ਨਾਲ ਕੋਈ ਨਹੀਂ ਮੱਥੇ ਦੀਆਂ ਠੀਕਰੀਆਂ ਭੰਨਣ ਦਾ ਫਾਇਦਾ। ਇਹਨੂੰ ਕੱਢੋ ਤੇ ਚਤੋਰੇ ਇਹਨੂੰ ਜਾਵੇ ਨਿਕਲੇ। ਹੱਦ ਹੋਈ ਤੁਹਾਡੇ ਵਾਲੀ, ਲੈ ਕੇ ਬਹਿ ਗਈਆਂ ਇਹਨੂੰ ਇੱਥੇ ਦੋਵੇਂ ਜਾਣੀਆਂ।
ਚੱਲ ਇੱਧਰ ਤੂੰ ਵੀ ਚੱਲ, ਬੋਲੀ ਚਲੀ ਜਾਣੀ ਜਿੱਦਾਂ ਵੱਟ ਚੜਾਉਣੀ, ਚੱਲ।
ਉਹ ਚੱਲ ਕੋਈ ਗੱਲ ਨਹੀਂ
ਚਾਰ ਬੰਦੇ ਆ ਗਏ ਨਾ ਇੱਥੇ ਤੇ ਇੱਜ਼ਤ ਨਹੀਂ ਤੁਹਾਡੀ ਰਹਿਣੀ ਤੇ ਨਾ ਰਹਿਣੀ ਸਾਡੀ, ਠੀਕ ਆ?
ਤੂੰ ਵੇ ਸਿਆਣੀ ਵੱਡੀ, ਚੱਲ ਜਾ ਕੰਮ ਕਰ ਜਾ ਕੇ।
ਆਹੋ
ਭੂਆ, ਏਦਾਂ ਇਹਨੇ ਵੀ ਨਹੀਂ ਜਾਣਾ। ਚੱਲ ਅਮਨ ਚੱਲੀਏ।
ਨਹੀਂ ਤੈਨੂੰ ਮੈਂ ਕਹਿਤਾ ਕੁੜੀ ਨੇ ਨੀ ਕਿਤੇ ਜਾਣਾ।
ਚੱਲ ਚੱਲ
ਮੰਮੀ ਤੈਨੂੰ ਵੀ ਕਹਿਤਾ ਵੇ, ਤੈਨੂੰ ਵੀ ਕਹਿਤਾ ਹੀ ਮੈਂ।
ਸੁੱਖ, ਚੱਲ ਚੱਲੀਏ, ਕੱਪੜੇ ਫੜ ਤੇ ਚੱਲ ਚੱਲੀਏ।
ਕਿਉਂ ਕੀ ਗੱਲ ਆ? ਕੁੜੀ ਨੇ ਕਿਤੇ ਨੀ ਜਾਣਾ, ਮੈਂ ਤੈਨੂੰ ਅੱਗੇ ਵੀ ਕਹਿਤਾ ਹੀ।
ਕਿਉਂ ਜਾਣਾ ਕਿਉਂ ਨਹੀਂ ਆ? ਅਵੇ ਬੋਲੀ ਜਾਂਦੀ ਆ।
ਹਾਂ ਕਿੱਦਾਂ ਬੋਲਦਾ ਮੈਂ? ਜ਼ਬਾਨ ਸੰਭਾਲ ਕੇ ਗੱਲ ਕਰ, ਤੈਨੂੰ ਪਤਾ ਕਿਹਨਾਂ ਬੋਲਣ ਡਿਆ ਤੂੰ?
ਤੇਰੀ ਜ਼ਬਾਨ ਪਤਾ ਐਡੀ ਲੰਮੀ ਆ,
ਹਾਏ ਤੇਰੀ
ਹਾਂ ਇਹ ਮਾਤਾ ਤੇਰੇ ਸਿਆਪੇ ਸਾਰੇ, ਜਾ ਜਾ ਇਹਨਾਂ ਨਾਲ ਗੱਲਾਂ ਕਰਦੀ ਹੋਣੀ, ਦੱਸਦੀ ਹੋਣੀ ਜ਼ਬਾਨਾਂ ਲੰਮੀਆਂ ਨਾ ਉਹਦੀਆਂ ਤੇ ਤਾਂ ਮੂੰਹ ਤੇ ਆਉਂਦੀਆਂ।
ਤੇਰੇ ਸਿਰ ਤੇ ਚੜ ਕੇ ਕਿੱਦਾਂ ਡਈ ਬੋਲਣ।
ਤੂੰ ਹਟਣਾ ਕਿ ਨਹੀਂ ਹੁਣ ਤੂੰ?
ਵੇ ਸਾਡੇ ਘਰ ਦਾ ਮਾਮਲਾ ਵਾ, ਇੱਥੋਂ ਤਿੱਤਰ ਹੋ ਜਾ, ਮੇਰੇ ਕੋਲ ਕਿਤੇ ਛੱਤਰ ਨਾ ਖਾ ਲਈ।
ਏਦਾਂ ਨੀ ਬੋਲੀਦਾ ਹੁੰਦਾ, ਵੱਡੀ ਆ ਫਿਰ ਵੀ ਤੇਰੀ ਭਾਬੀ ਲੱਗਦਾ।
ਉਹ ਜਾ ਜਾ, ਸਿਰ ਨਾ ਖਾ ਮੇਰਾ।
ਮੈਂ ਮਾਰਦੀ ਜੋਬਨ ਨੂੰ ਆਵਾਜ਼, ਇੱਜ਼ਤ ਕਿਤੇ ਮਾਸਾ ਜਿੰਨੀ ਨਹੀਂ ਕਰਨੀ ਆਉਂਦੀ ਇਹਨੂੰ ਖੱਤੇ ਨੂੰ ਇਹਨੂੰ।
ਵੇਲਾ ਨਹੀਂ ਉਹਨੇ ਤਾਂ ਪੀਤੀ ਆ, ਤੂੰ ਵੀ ਪੀਤੀ ਆ।
ਤੂੰ ਬੜੀ ਇੱਜ਼ਤ ਕਰਨ ਦੀ ਮੇਰੀ ਘਰ ਆਏ ਦੀ, ਬੋਲਣਾ ਤੈਨੂੰ ਆਉਂਦਾ ਨਹੀਂ ਆ। ਕਿੱਦਾਂ ਦੀ ਅਕਲ ਦਿੱਤੀ ਇਹਨੂੰ, ਪਿੱਛੋਂ ਹੀ ਸਿੱਖ ਕੇ ਆਈ ਹੋਣੀ ਏਦਾਂ ਦੀ।
ਵੇ ਚੁੱਪ ਕਰ ਜਾ, ਕਿੱਡੀ ਤੇਰੀ ਕੁਤਰੀ ਚੱਲਦੀ ਆ।
ਤੂੰ ਹੀ ਚੁੱਪ ਕਰ ਜਾ, ਬੋਲੀ ਜਾਨੀ ਤੂੰ। ਚੱਲ ਚੱਲੀਏ ਘਰ ਗਾ, ਖਲਾਰਾ ਪਿਆ ਗੋਰੇ ਗੋੜੇ ਉੱਥੇ ਘਰ, ਕੱਪੜੇ ਧੋਣ ਵਾਲੇ ਪਏ, ਬੈਠੀ ਤੂੰ ਵੀ ਇੱਥੇ ਫੱਬ ਕੇ ਕਿੱਦਾਂ।
ਤੇ ਜੇ ਆਉਣਾ ਹੀ ਤੇ ਚੱਜ ਨਾਲ ਆਉਂਦਾ, ਖੱਟਿਆ ਰੱਜਿਆ ਆਇਆ ਵਾ ਤੇ ਤੋਲਣੇ ਹੀ।
ਤੈਨੂੰ ਭਰਾ ਦਾ ਫਿਕਰ ਨਹੀਂ ਹੈਗਾ ਮਾਸਾ ਵੀ?
ਤੈਨੂੰ ਤੇ ਬੜਾ ਫਿਕਰ ਰਹਿੰਦਾ ਵਾ, ਕਿਤੇ ਸਾਰੀ ਸਾਰੀ ਰਾਤ ਘਰ ਨਹੀਂ ਵੜਦਾ, ਤੈਨੂੰ ਤਾਂ ਬੜੇ ਫਿਕਰ ਹੁੰਦੇ ਆ ਵੀ ਭੈਣ ਵਾ ਘਰ।
ਇਹੋ ਕਿਚ ਕਿਚ ਕਰਦਾ ਰਹਿੰਦਾ ਨਾ ਉੱਥੇ।
ਇਹੋ ਹੀ ਵੇਖ ਲੋ, ਏਦਾਂ ਰਹਿੰਦਾ।
ਜ਼ਬਾਨ ਵੇਖ ਤੇਰੀ ਅਮਨ ਕਿੱਦਾਂ ਚੱਲਣ ਡਈ ਤੇਰੀ, ਤੈਨੂੰ ਪਤਾ ਵੀ ਆ ਤੂੰ ਕੀ ਬੋਲਣ ਡਿਆ ਵਾ?
ਪਤਾ ਵਾ ਸਾਰਾ ਮੈਨੂੰ, ਤੂੰ ਵੀ ਨਾ ਸਿਖਾ ਮੈਨੂੰ।
ਨਹੀਂ ਜੇ ਤੂੰ ਆਉਣਾ ਹੀ, ਜਦੋਂ ਆਉਣਾ ਹੀ ਤੇ ਨਹਾ ਸਿਰ ਸਿਰੇ ਡੱਫਦਾ ਜ਼ਰੂਰੀ ਹੀ
ਕਿੱਥੇ ਪੀਤੀ ਲੈ, ਐਵੇਂ ਮਾਰੀ ਜਾਂਦੀਆਂ। ਤੁਸੀਂ ਪੈਸੇ ਦਿੱਤੇ ਮੈਨੂੰ?
ਲੈ ਹੁਣ ਤੈਨੂੰ ਪੈਸੇ ਦਈਏ ਤੇ ਫੇਰ ਤੂੰ ਤੈਨੂੰ ਪਿਆਲੀਏ ਅਸੀਂ ਹਨਾ।
ਦੇਣੇ ਤੈਨੂੰ ਪੈਸੇ।
ਵਾਹ ਸੱਚ ਪੈਸਿਆਂ ਤੋਂ ਜ਼ਿਆਦਾ ਆ, ਪੈਸੇ ਦੇ ਦੇ ਥੋੜੇ ਜੇ।
ਆਹੋ ਆਹੋ, ਦੇ ਦਿਓ ਇਹਨੂੰ ਪੈਸੇ।
ਸੌਦਾ ਸੂਦਾ ਲਿਆਉਣ ਵਾਲਾ ਵਾ।
ਇਹਦੇ ਪਿਓ ਨੇ ਇੱਥੇ ਜਮ੍ਹਾਂ ਕਰਾਏ ਸੀ ਨਾ ਪੈਸੇ, ਖਾਤੇ ਖਲਾਏ ਸੀ ਵੀ ਜਦੋਂ ਲੋੜ ਹੋਊ ਮੇਰੇ ਪੁੱਤ ਨੂੰ ਕਢਾ ਕੇ ਦੇ ਦਿਓ। ਕਿੱਡੀ ਨਾ ਬੈਂਕ ਸਮਝੀ ਇੱਥੇ।
ਤੇਰੇ ਕੋ ਮੰਗੇ ਕਿਸ ਨੇ?
ਮੇਰਾ ਹੀ ਘਰ ਵਾ, ਠੀਕ ਆ, ਇੱਥੇ ਹੀ ਜਾਣੇ ਆ।
ਭਾਬੀ ਲੱਗਦੀ, ਮੈਂ ਤੇਰੀ ਇੱਜ਼ਤ ਕਰਦਾ, ਤੈਨੂੰ ਕੂਣਾ ਨਹੀਂ ਆਉਂਦਾ ਤੈਨੂੰ ਕਿਤੇ ਮਾਸਾ ਜਿੰਨਾ।
ਬੜੀ ਟੜਿਆਂ ਕਰਨਾ ਉਦੋਂ ਦੇ ਤੇ ਹਾਰ ਪਾਤੇ ਭਾਬੀ ਦੇ ਗਲ 'ਚ।
ਆ ਜਾਂਦੀ ਮੂੰਹ ਚੁੱਕ ਕੇ ਇੱਧਰ ਨੂੰ।
ਆ ਵੇਖ ਲੈ ਨੀ ਸੁੱਖ ਕਿੱਦਾਂ ਬੋਲਦਾ ਈ, ਇਹਨੇ ਵੀ ਜੁੱਤੀਆਂ ਨੀ ਮੇਰੇ ਕੋਲ ਕਿਤੇ ਖਾ ਲੈਣੀਆਂ।
ਤੇ ਤੂੰ ਫੇਰ ਆ ਗਈ ਤੈਨੂੰ ਜਾ ਜਾ ਕੇ ਰੋਟੀ ਪਕਾ ਦੇ ਵਾਤੇ।
ਕਿੱਦਾਂ ਤੇ ਕੋ ਕੈਸ਼ ਡਿਆ ਨਾ ਭੂਆ ਆਪਣੀ ਕੋ ਮੰਗਣ ਡਿਆ ਮੈਂ।
ਮੇਰੇ ਵਾਰੀ ਤੇ ਘਰ ਤੇਰੇ ਕੋਲ ਕਿਤੇ ਪੈਸੇ ਨਿਕਲਦੇ ਨਹੀਂ ਆ, ਹੁਣ ਬੜੀ ਛੇਤੀ ਨਿਕਲ ਆਉਣੇ ਆ।
ਮਿਲ ਗਿਆ ਨਾ ਮੌਕਾ ਤੈਨੂੰ ਦੋਰੇ, ਚੱਲ ਜਾ ਹੁਣ।
ਮੈਨੂੰ ਤੇ ਮਿਲ ਗਿਆ, ਏਦਾਂ ਹੀ ਮਿਲਣਾ ਵਾ ਜੇ ਆਹ ਲੱਛਣ ਰਹੇ ਇਹਨਾਂ ਦੇ ਤੇ।
ਵੇ ਬੋਲੀ ਜਾਨਾ ਵਾ, ਤੇਰੀ ਵੱਡੀ ਭਾਬੀ ਆ ਬਗਾਨੀ, ਏਦਾਂ ਤੂੰ ਹਾਂ ਜਿੱਦਾਂ ਡਿਆ ਬੋਲਣ, ਤੈਨੂੰ ਵੜਨ ਦਊਗੀ ਮੁੜ ਕੇ? ਏਦਾਂ ਨੀ ਬੋਲੀਦਾ ਹੁੰਦਾ।
ਭੂਆ ਚੱਲ ਸੌਰੀ, ਨਹੀਂ ਬੋਲ, ਪਰ ਉਹਨੂੰ ਵੀ ਸਿਖਾ ਨਾ ਕਿੱਦਾਂ ਬੋਲਦੀ ਆ ਉਹ।
ਵੇ ਉਹਦੀ ਤੇ ਜੀਭ ਏਡੀ ਲੰਮੀ ਆ ਤੇ ਤੂੰ ਜਰਾ ਸਮਝਾ, ਤੈਨੂੰ ਕਿ ਪਤਾ ਨਹੀਂ ਲੱਗਦਾ।
ਚੱਜ ਦੀ ਲੈ ਆਉਂਦੇ ਹਾਂ ਉਦੋਂ, ਲੈ
ਤੂੰ ਤੇ ਬੜਾ
ਮੈਂ
ਤਾਂ ਮੂੰਹ ਚੁੱਕ ਕੇ ਉਦੋਂ।
ਚੱਜਦਾ ਵਾ।
ਰੋਟੀ ਖਾਣੀ ਆ?
ਨਹੀਂ ਭੂਆ, ਮੇਰੀ ਗੱਲ ਸੁਣ, ਮੈਨੂੰ ਨਾ ਪੈਸੇ ਦੇ ਦੇ ਥੋੜੇ ਜਿਹੇ, ਸੌਦਾ ਮੁੱਕਾ ਵਾ ਘਰ।
ਹਾਂ, ਮੈਂ ਬੈਂਕ ਤੇ ਬੈਠੀ ਵੀ ਪੈਸੇ ਮੇਰੇ ਗੋਡੇ ਨਾ ਘੁੱਟ
ਆ ਵੇਲਾ ਤੇਰੇ ਗੋਡੇ ਘੁੱਟਦਾ ਮੈਂ, ਰੱਬ ਤੇਰੀ ਲੰਮੀ ਉਮਰ ਕਰੇ। ਵੇਲਾ ਦੇ ਦੇ ਵੇਲਾ, ਥੋੜੇ ਜਿਹੇ ਪੈਸੇ ਵੇਲਾ, ਸੌਦਾ ਮੁੱਕਾ ਵਾ।
ਲੈ
ਭੂਆ ਦੇ ਦੇ ਇਹਨੂੰ ਥੋੜੇ ਜਿਹੇ ਪੈਸੇ, ਇਹਨੇ ਏਦਾਂ ਜਾਣਾ ਵੀ ਨਹੀਂ ਉਹ ਇੱਥੋਂ।
ਚੱਲ ਬਲੱਸਣਾ ਕਿਤੇ। ਹੁਣ ਮੈਂ ਕੀ ਕਰਾਂ ਹੁਣ?
ਬੜਾ 500 ਰੁਪਏ ਬੜਾ।
ਨਹੀਂ ਨਹੀਂ ਭੂਆ, ਮਹੀਨੇ ਦਾ ਰਾਸ਼ਨ ਸੁੱਟ ਲੈਣਾ ਭੈਣ, ਏਦਾਂ ਕਰ ਭੂਆ ਨੂੰ ਕਹ 5000 ਰੁਪਏ ਦੇ ਦੇ।
ਹਾਏ
5000 ਦਾ ਰਾਸ਼ਨ ਤਾਂ ਕੱਲੇ ਨੇ ਖਾਣਾ ਉੱਥੇ ਬਹਿ ਕੇ ਹਨਾ।
ਨਹੀਂ ਨਹੀਂ, ਜਿੱਦਾਂ ਭੂਆ ਆਈ ਤੇ ਕੋਈ ਵਧੀਆ ਵਧੀਆ ਚੀਜ਼ ਲੈ ਕੇ ਖਵਾਲਤੀ।
ਗੱਲ ਸੁਣ, ਨਹੀਂ ਮੈਂ ਨਹੀਂ ਵਧੀਆ ਖਾਂਦੀ ਚੰਗਾ।
ਅਸੀਂ ਨਹੀਂ ਆਉਣਾ, ਮੈਂ ਨਾ ਭੂਆ ਨੇ ਆਉਣਾ ਤੇ ਨਾ ਮੈਂ ਆਉਣਾ ਹਜੇ।
ਮੈਂ 500 ਨਹੀਂ ਲੈਣਾ ਫਿਰ, 5000 ਲੈਣਾ ਈ।
ਤੂੰ ਤੇ ਮੂੰਹ ਹੀ ਜੀਭ ਹੀ ਤੇਰੀ ਏਡੀ ਲੰਮੀ ਹੋ ਗਈ, ਜਿੱਦਾਂ ਕਿਤੇ ਗਾੜੀ ਮੈਂ ਚੱਕ ਡਈ ਹੁੰਦੀ ਕੱਟਣ ਤੇ ਤਾਂ ਤੈਨੂੰ ਕੱਟ ਕੇ ਦੇ ਦੇਣਾ ਚੱਕ।
ਚੱਲ ਦੋ ਦੇ ਦਿੰਨੇ।
ਇੰਨੀ ਤੇਰੀ ਪੈਲੀ ਤੂੰ ਕਿੱਥੇ ਖੜਨੀ ਆ ਤੂੰ?
ਉਹ ਪਤਾ ਮੈਨੂੰ ਇਹਨੇ ਜਿਹੜਾ ਰਾਸ਼ਨ ਪਾਉਣਾ ਭੂਆ, ਰਾਸ਼ਨ ਰੂਸ਼ਨ ਤੇ ਇਹਨੇ ਕੋਈ ਨਹੀਂ ਲਿਆਉਣਾ ਤੇ ਨਾ ਇਹਨੇ ਘਰ ਬਣਾਉਣੀ ਆ, ਖਾਣੀ ਤੇ ਇਹਨੇ ਖੇਈ ਆ। ਦੇ ਦੇ ਭੂਆ, ਏਦਾਂ ਇਹਨੇ ਜਾਣਾ ਵੀ ਹੈ ਨਹੀਂ ਆ।
ਭੂਆ ਸੌਂ ਲੱਗੇ, ਅੱਜ ਤੋਂ ਬਾਅਦ ਨਹੀਂ ਸ਼ਰਾਬ ਪੀਂਦਾ ਮੈਂ, ਤੂੰ 5000 ਰੁਪਇਆ ਦੇ ਮੈਨੂੰ।
ਅੱਛਾ ਇਹ ਤਾਂ ਸੁਣ ਸੁਣ ਕੇ ਨਾ ਤੇ ਕੀ ਆਂਦੇ ਹੁੰਦੇ ਵੀ ਸਾਡੇ ਤੇ ਕੰਨਾਂ ਨੂੰ ਵੀ ਹੁਣ ਅਸਰ ਨਹੀਂ ਹੁੰਦਾ। ਇੱਥੇ ਲੰਮੇ ਪੈ ਜਾ 2 ਮਿੰਟ, ਜੇ ਰੋਟੀ ਖਾਣੀ ਤੇ ਲਿਆਦਾ ਹੈ
ਪੈ ਜਾਂਦਾ ਪੈ ਜਾਂਦਾ, ਜਾ ਤੂੰ ਜਾ, ਪੈਸੇ ਲੈ ਜਾ। ਤੂੰ ਇੱਧਰ ਆ ਨੂੰ
ਪੈਸੇ ਕਿੱਡੀ ਚੈੱਕ।
ਮੇਰੀ ਗੱਲ ਸੁਣ, ਲੰਮੇ ਪੈ ਜਾ ਘੜੀ।
ਲੈ ਦੇ ਭੂਆ ਕੋ ਪੈਸੇ ਲੈ ਦੇ ਵੇਲਾ।
ਪੈਸੇ ਤੇ ਮੈਂ ਤੈਨੂੰ ਲੈ ਦੇਣੀ ਆ, ਘੜੀ ਤੇ ਲੰਮੇ ਪੈ ਤੇ ਟਾਈਮ ਨਾਲ ਇੱਥੋਂ ਨਿਕਲ ਜੀ, ਨਹੀਂ ਤੇ ਤੈਨੂੰ ਪਤਾ ਹੀ ਭਾਬੀ ਦਾ।
ਤੂੰ ਵੀ ਨਾਲ ਜਾਣਾ ਵਾ। ਨਹੀਂ ਭੈਣ, ਰੋਟੀ ਦਾ ਬੜਾ ਔਖਾ ਹੀ ਓ।
ਤੇ ਰੋਟੀ ਤੂੰ ਖਾਧੀ ਕਿੱਦੇ ਨਾਲ ਘਰ ਆਣ ਕੇ, ਰੱਜਿਆ ਤੇ ਉਹਨਾਂ ਤੇ ਆਣ ਕੇ ਸੌਂ ਜਾਣਾ, ਖਾਂਦਾ ਤਾਂ ਹੈ ਨਹੀਂ ਰੋਟੀ।
ਪਰ ਨਹੀਂ ਵੇਖ, ਹੁਣ ਮੰਮੀ ਤੇ ਹੁਣ ਡੈਡੀ ਨਹੀਂ ਹੈਗੇ ਤੇ ਹੁਣ ਤੂੰ ਹੀ ਆ ਵੇਲਾ ਫਿਰ, ਹੁਣ ਤੂੰ ਆ ਜਾ ਹਾਂ ਵੇਲਾ ਕਰ, ਕਿੰਨੇ ਕੁ ਦਿਨ ਇੱਥੇ ਰਹੇਂਗੀ ਤੂੰ ਹੁਣ?
ਤੇ ਫਿਰ ਤੂੰ ਵੀ ਟਾਈਮ ਨਾਲ ਘਰ ਆ ਜਾਏਗਾ, ਕਦੇ ਵੜਿਆ ਘਰ ਟਾਈਮ ਨਾਲ?
ਮੈਂ ਪੱਕਾ ਆ ਜਾਇਆ ਕਰੂੰਗਾ, ਆ ਜਾਇਆ ਕਰੂੰਗਾ। ਜਾ ਸ਼ਰਾਬ ਵੀ ਛੱਡਤੀ ਜਾ ਅੱਜ ਤੋਂ।
ਚੱਲ ਤੂੰ ਲੰਮੇ ਪੈ, ਤੈਨੂੰ ਰੋਟੀ ਦਿੰਦੇ ਆ ਤੇ ਫਿਰ ਜਾਵੀਂ।
ਪੈਸੇ ਲਿਆ ਪਹਿਲਾਂ ਵੇਲਾ ਕਰ ਲੈਣਾ ਵੇਲਾ, ਜਾ ਤੂੰ।
ਆਹੋ ਮੈਂ ਲਿਆਉਣੀ ਪੈਸੇ, ਤੇ ਘੜੀ ਰੈਸਟ ਕਰ ਲਾ।
ਵੇਖ ਹਾਂ ਕਿੱਡੇ ਨਖਰੇ ਕਰਦੇ ਆ, ਪੈਸੇ ਕਿਤੇ ਰੁੱਖਾਂ ਨੂੰ ਲੱਗੇ ਆ, ਅੱਗੇ ਇੱਕ ਆਣ ਕੇ ਬਹਿ ਗਈ ਆ ਤੇ ਹੁਣ ਇਹ ਸਿਰ ਤੇ ਚੜ ਕੇ।
ਹੈ ਨਹੀਂ ਜੇ ਉਹਨੇ ਇੰਨੀ ਪੀਤੀ ਡੱਫੀ ਆ, ਉਹਨੂੰ ਤੇ ਹੋਸ਼ ਨਹੀਂ, ਤੈਨੂੰ ਤੇ ਹੋਸ਼ ਆ, ਤੂੰ ਕਿਉਂ ਸਿਰ ਖਪਾਉਣ ਡਈ ਉਹਦੇ ਨਾਲ ਇੰਨਾ?
ਅੱਛਾ।
ਹੈਂ?
ਬੋਲਣਾ ਤੈਨੂੰ ਮਾਸਾ ਨਹੀਂ ਆਉਂਦਾ, ਭਰਜਾਈਆਂ ਨੇ ਏਦਾਂ ਬੋਲੀਦਾ? ਕੋਈ ਇੱਜ਼ਤ ਵੀ ਹੁੰਦੀ ਆ, ਕੋਈ ਇੱਜ਼ਤ ਆਉਂਦੀ।
ਜਦੋਂ ਸੋਫੀ ਹੁੰਦਾ ਉਦੋਂ ਤੇ ਚੰਗਾ ਬੋਲਦਾ ਨਾ, ਤੇ ਤੂੰ ਕਾਹਦਾ ਸਿਰ ਅਡਾਉਣ ਡਈ ਉਹਦੇ ਨਾਲ? ਮੇਰੀ ਗੱਲ ਸੁਣ ਹੁਣ, 1000 ਕੁ ਰੁਪਈਆ ਹੈਗਾ ਤੇ ਦੇ ਉਹਨੂੰ, ਮਗਰ ਕੋਈ ਆਜੂ ਸਾਈਕਲ ਵਾਲਾ।
ਬੋਲਦਾ ਚੰਗਾ। ਲੈ ਮੰਮੀ, ਮੇਰੇ ਕੋਲ ਕਿੱਥੇ ਆ? ਮੇਰੇ ਕੋਲ ਕਿਤੇ 1 ਰੁਪਈਆ ਵੀ ਨਹੀਂ ਹੈ, ਹੈਂ? ਖੋਟਾ ਪੈਸਾ ਵੀ ਨਹੀਂ ਜਿਹਨੂੰ ਆਂਦੇ, ਮੈਨੂੰ ਤੁਸੀਂ ਦਿੰਦੇ ਜੇ ਹੈਂ?
ਮੇਰੀ ਗੱਲ ਸੁਣ, ਜਿਹੜੇ ਹੁੰਦੇ ਆ, ਮੈਂ ਤੁਹਾਨੂੰ ਸਾਰੇ ਫੜਾ ਦਿੰਨੀ ਆ। ਮੈਂ ਕੋਈ ਆਪਣੇ ਕੋਲ ਰੱਖਦੀ ਹੁੰਦਾ, ਮੈਂ ਕਿਉਂ ਮੰਗਾ ਤੁਹਾਡੇ ਕੋਲ? ਤੁਹਾਡੇ ਗਾੜੀ ਹੱਥ ਕਢਾਵਾਂ?
ਆਹੋ ਦੋ ਉਹਨੂੰ 1000 ਰੁਪਈਆ ਤੇ ਜਾਂਦਿਆਂ ਉੱਥੇ ਪੀ ਕੇ ਤੇ ਨਾਲੀ ਚ ਮੁੱਦਾ ਆਇਆ ਹੋਵੇ, ਹੈ ਨਹੀਂ ਮੇਰੇ ਕੋਲ। ਹਾਂ,
ਤੈਨੂੰ ਮੈਂ ਗੱਲਾਂ ਕਰਨ ਦੀ ਕਹਿ ਲਿਆ ਫੜਾਗਾ, 1000 ਰੁਪਈਆ ਹੈਗਾ ਤੇ ਦੇ ਦਵਾਂ ਤੇ ਜਾਵੇ।
ਹਾਏ ਹਾਏ ਮਾਤਾ, ਜਦੋਂ ਕਹਿਤਾ ਮੇਰੇ ਕੋਲ ਹੈ ਨਹੀਂ ਆ, ਫਿਰ ਉਹ ਗੱਲ ਬਾਰ-ਬਾਰ ਕੇ ਦੇ 1000 ਰੁਪਈਆ, ਦੇ 1000 ਰੁਪਈਆ, ਮੇਰੇ ਕੋਲ ਤਾਂ ਰੁਪਈਆ ਨਹੀਂ ਇੱਕ।
ਇਹੋ ਜੀਭ ਚਲਾਉਂਦੀ ਰਿਹਾ ਕਰ ਐਡੀ ਲੰਮੀ, ਘਰ ਦਾ ਇਹ ਨਾ ਵੇਖਿਆ ਕਰ ਵੀ ਟਾਈਮ ਕੋਈ ਹੁੰਦਾ ਉਹਨੂੰ ਕਿੱਦਾਂ ਵੇਖਣਾ ਵਾ।
ਹਾਂ, ਇਹੋ ਜਿਹੇ ਟਾਈਮ ਤੇ ਚੱਲਦੇ ਰਹਿਣੇ ਆ। ਇਹ ਹੁਣ ਗਲ ਪੈ ਗਏ ਸਾਡੇ ਢੋਲ ਤੇ ਵਜਾਉਣੇ ਪੈਣੇ ਆ। ਮੇਰੇ ਕੋਲ ਹੈ ਨਹੀਂ ਜੇ, ਮੈਂ ਦੱਸਤੀ। ਹਾਂ, ਵੱਡੇ ਮੈਨੂੰ ਨੋਟ ਦਿੰਦੇ ਗਿਣ ਗਿਣ ਕੇ।
ਠੀਕ ਦੀਦੀ।
ਦੇ ਦਾਂ ਤੈਨੂੰ ਪੈਸੇ ਤੈਨੂੰ।